ਅੱਜ ਕੱਲ੍ਹ ਆ ਕੇ ਸਾਡੇ ਤੂੜੀ ਦਾ ਰੇਟ ਜਮਾਂ ਡਾਊਨ ਹੋ ਗਿਆ। ਉਹਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਇਹ ਹੈ ਵੀ ਤੂੜੀ ਦੀ ਲਾਗਤ ਨਹੀਂ ਰਹੀ। ਤੂੜੀ ਦੀ ਲਾਗਤ ਤਾਂ ਨਹੀਂ ਰਹੀ, ਆਪਾਂ ਡੰਗਰ ਰੱਖਣੇ ਛੱਡ ਤੇ, ਮੱਝਾਂ ਰੱਖਣੀਆਂ ਛੱਡਤੀਆਂ। ਇਹ ਸਾਡੇ ਪੰਜਾਬ ਵਾਸਤੇ ਇੱਕ ਵੱਡਾ ਦੁਖਾਂਤ ਹੈ। ਇਸ ਤੋਂ ਵੀ ਵੱਡਾ ਦੁਖਾਂਤ ਇਹ ਹੈ ਵੀ ਜੇਕਰ ਆਪਾਂ ਅੱਜ ਅਨੁਮਾਨ ਲਾਈਏ, ਅੱਜ ਸਰਵੇ ਕਰਾ ਕੇ ਦੇਖਿਆ ਜਾਏ ਨਾ ਜੇ ਕੋਈ, ਤਾਂ ਤੁਸੀਂ ਹੈਰਾਨ ਹੋਵੋਗੇ ਵੀ ਜੇ ਪੰਜਾਬ ਦੇ ਵਿੱਚ ਰੋਜ਼ ਦੀ 50 ਲੱਖ ਲੀਟਰ ਦੁੱਧ ਦੀ ਖਪਤ ਹੈ ਨਾ, ਤਾਂ ਦੁੱਧ ਦੀ ਪ੍ਰੋਡਕਸ਼ਨ, ਜਿਹੜੇ ਡੰਗਰ ਪੰਜਾਬ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ, ਉਹਦੇ ਹਿਸਾਬ ਨਾਲ ਜਿਹੜੀ ਪ੍ਰੋਡਕਸ਼ਨ ਬਣਦੀ ਹੈ, ਉਹ ਸਿਰਫ 20 ਲੱਖ ਲੀਟਰ ਹੀ ਹੋਏਗੀ। ਇੰਨੇ ਅਨੁਪਾਤ ਦਾ ਫਰਕ ਹੈ ਤੇ ਤਕਰੀਬਨ ਤਕਰੀਬਨ ਹਰ ਬੰਦਾ ਇਹ ਗੱਲ ਜਾਣਦਾ ਹੈ, ਪਰ ਇਹਦੇ ਤੋਂ ਬੇਖਬਰ ਹੋ ਕੇ ਅਸੀਂ ਫਿਰ ਵੀ ਡੈਰੀਆਂ ਤੋਂ ਦੁੱਧ ਖਰੀਦਦੇ ਹਾਂ। ਹਾਲਾਂਕਿ ਉਹ ਸਾਡੀ ਮਜਬੂਰੀ ਹੈ ਡੈਰੀ ਤੋਂ ਦੁੱਧ ਖਰੀਦਣਾ ਜਾਂ ਦੋਧੀ ਤੋਂ ਦੁੱਧ ਖਰੀਦਣਾ, ਪਰ ਇਸ ਗੱਲੋਂ ਵੀ ਸਾਨੂੰ ਸਾਰਿਆਂ ਨੂੰ ਅਵੇਅਰ ਹੋਣਾ ਪਏਗਾ ਵੀ ਜਿਹੜਾ ਅਸੀਂ ਦੁੱਧ ਖਰੀਦ ਰਹੇ ਹਾਂ, ਉਹ ਕਿਸੇ ਪਸ਼ੂ ਤੋਂ ਪੈਦਾ ਹੋਇਆ ਦੁੱਧ ਨਹੀਂ ਹੋ ਸਕਦਾ, ਉਹ ਕੈਮੀਕਲ ਨਾਲ ਤਿਆਰ ਹੋਇਆ ਦੁੱਧ ਹੋ ਸਕਦਾ ਹੈ। ਤੁਸੀਂ ਅੱਜ ਕਿਸੇ ਨੂੰ ਆਰਡਰ ਦੇ ਕੇ ਦੇਖੋ ਵੀ ਤੁਹਾਨੂੰ 3 ਕੁਇੰਟਲ ਪਨੀਰ ਚਾਹੀਦਾ ਹੈ, ਅਗਲਾ 10-12 ਘੰਟਿਆਂ ਬਾਅਦ ਕਹਿ ਦਿੰਦਾ ਹੈ ਵੀ ਲੈ ਜਾਓ ਜੀ ਪਨੀਰ। ਉਹ ਇੰਨਾ ਦੁੱਧ ਕਿੱਥੋਂ ਆਇਆ ਤੇ ਉਹਦਾ ਪਨੀਰ ਕਿਵੇਂ ਬਣ ਗਿਆ? ਇੰਨੀ ਤੇ ਸਾਡੇ ਕੋਲ ਪ੍ਰੋਡਕਸ਼ਨ ਹੀ ਹੈ ਨਹੀਂ। ਇਸ ਪਾਸੇ ਨੂੰ ਸਾਡੇ ਲੋਕਾਂ ਨੂੰ ਸੋਚਣ ਦੀ ਲੋੜ ਹੈ। ਅਸਲ 'ਚ ਤੇ ਇੱਥੇ FCI ਕੰਮ ਕਰੇ, ਸਾਡੀ ਫੂਡ ਕਾਰਪੋਰੇਸ਼ਨ ਨੂੰ ਚਾਹੀਦਾ ਹੈ, ਪਰ ਘੱਟੋ ਘੱਟ ਇਹਦੇ ਬਾਰੇ ਆਪਾਂ ਸੋਚਣਾ ਸ਼ੁਰੂ ਕਰੀਏ।